ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਾਈ ਅੱਜ ਖੜੇ ਜੀ ਟਰੈਕਟਰ ਮੰਡੀ ਤਲਵੰਡੀ ਸਾਬੋ। ਆਪਾਂ ਬਾਈ ਗੁਰਦੀਪ ਦੀ ਮੰਡੀ 'ਚ ਆਏ ਸੀ, ਹੰਡਿਆਏ ਵਾਲੇ ਬਾਈ ਗੁਰਦੀਪ ਦੀ ਮੰਡੀ 'ਚ। ਮਿਲਾਉਣੇ ਬਾਈ ਗੁਰਦੀਪ ਨੂੰ, ਨਾਲੇ ਦਿਖਾਉਣੇ ਆਪਾਂ ਉਹਦੇ ਟਰੈਕਟਰ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਗੁਰਦੀਪ ਬਾਈ?
ਬਹੁਤ ਵਧੀਆ, ਤੁਸੀਂ ਸਭ ਵਧੀਆ।
ਹੋ ਠੀਕ ਠਾਕ ਹੋ? ਅੱਜ ਤੱਕ ਗਾਹਕ ਵਧੀਆ ਚੌਂਕਾ ਹੈ ਨਾ, ਕੰਮ ਕਾਰ ਸੈੱਟ ਹੈ।
ਹਾਂਜੀ ਹਾਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ ਜੀ।
ਕਿੰਨੇ ਟਰੈਕਟਰ ਹੈਗੇ ਗੁਰਦੀਪ ਬਾਈ ਆਪਣੇ ਕੋਲ?
ਅੱਜ ਆਪਾਂ ਤਿੰਨ ਟਰੈਕਟਰ ਲੈ ਕੇ ਆਏ ਵੀਰੇ ਇੱਥੇ।
ਠੀਕ ਹੈ, ਦਿਖਾਓ। ਹੋਰ ਘਰੇ ਵੀ ਖੜੇ ਟਰੈਕਟਰ ਆਪਣੇ ਕੋਲ?
ਹਾਂ, ਟਰੈਕਟਰ ਘਰੇ ਵੀ ਖੜੇ ਨੇ, ਘਰੇ ਹੈਗੇ ਤਿੰਨ ਚਾਰ ਟਰੈਕਟਰ ਹੋਰ ਖੜੇ ਨੇ ਜੀ।
ਕਿੰਨੇ ਟਰੈਕਟਰ ਖੜੇ ਘਰੇ? ਸ਼ੁਰੂ 'ਚ ਬਾਈ ਜੀ ਥੋੜਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਚੁਰਾਨਵੇਂ ਛੇ ਉਣੰਜਾ ਜ਼ੀਰੋ ਉਨਤਾਲੀ ਛਪੰਜਾ ਜੀ,
ਚੁਰਾਨਵੇਂ ਛੇ ਉਣੰਜਾ ਜ਼ੀਰੋ ਉਨਤਾਲੀ ਛਪੰਜਾ ਛਿਆਸੀ।
ਛਪੰਜਾ ਜੀ। ਹਾਂਜੀ,
ਠੀਕ ਹੈ ਗੁਰਦੀਪ, ਕਿਹੜੇ ਟਰੈਕਟਰ ਤੋਂ ਸ਼ੁਰੂ ਕਰਦੇ ਆਪਾਂ? ਅੱਠ ਸੌ ਪਚਵੰਜਾ।
ਪਹਿਲਾਂ ਅੱਠ ਸੌ ਅੱਠ ਸੌ ਟਰੈਕਟਰ ਹੈ ਵੀਰੇ,
ਅੱਠ ਸੌ ਪਚਵੰਜਾ ਬਹੁਤ ਸੋਹਣਾ ਗੁਰਦੀਪ, ਕਿਹੜਾ ਮਾਡਲ ਹੈ ਵੀਰੇ ਇਹ?
ਦੋ ਹਜ਼ਾਰ ਨੌ ਮਾਡਲ ਟਰੈਕਟਰ ਹੈ ਜੀ।
ਨੌ ਮਾਡਲ ਹੈ।
ਹਾਂਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਮਗਰ ਟਾਇਰ ਇਹਦੇ ਸੋਲਾਂ ਨੌ ਅਠਾਈ ਦੇ, ਮੂਹਰੇ ਸੱਤ ਪੰਜਾਹ ਦੇ ਨੇ ਜੀ।
ਹਾਂ, ਅੱਛਾ, ਆ ਜਿਹੜੇ ਰਿਮ ਹੈ ਇਹ ਵੀ ਬਾਈ ਸੋਲਾਂ ਵਾਲੇ ਪਾਏ ਹੋਏ ਆ।
ਤੇਲ ਬ੍ਰੇਕ। ਹਾਂ, ਰਿਮ ਵੀ ਸੋਲਾਂ ਦੇ, ਮਡਗਾੜ ਵੀ ਸੋਲਾਂ ਦੇ ਜੀ ਇਹਦੇ।
ਓਕੇ, ਠੀਕ ਹੈ, ਚੰਗਾ ਟਰੈਕਟਰ ਹੈ,
ਹਾਂਜੀ ਹਾਂਜੀ, ਚੰਗਾ ਟਰੈਕਟਰ, ਪੰਜਾਬ ਨੰਬਰ, ਚਿੱਪ ਵਾਲੀ ਕਾਪੀ, ਤੇਲ ਬ੍ਰੇਕ ਵਾਲਾ ਜੀ।
ਤੇਲ ਬ੍ਰੇਕ ਵਾਲਾ। ਠੀਕ ਹੈ ਗੁਰਦੀਪ ਬਾਈ, ਇਹਦੀ ਡਿਮਾਂਡ ਕੀ ਹੈ ਤੇ ਦੇਣਾ ਕਿੰਨੇ ਦਾ ਬਾਈ?
ਇਹ ਡਿਮਾਂਡ ਵੀਰੇ ਤਿੰਨ ਲੱਖ ਪਚਾਸੀ ਹਜ਼ਾਰ ਹੈ, ਜਾਇਜ਼ ਹੀ ਭਰਿਆ ਹੋਇਆ ਆਪਣਾ।
ਠੀਕ ਹੈ,
ਦੇ ਰਿਹਾ ਫਿਰ ਤਿੰਨ ਲੱਖ ਸੱਤਰ ਹਜ਼ਾਰ ਦਾ ਜੀ।
ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਵੀਰੋ, ਟਰੈਕਟਰ ਬਹੁਤ ਚੰਗਾ ਹੈਗਾ। ਗੁਰਦੀਪ ਇੱਕ ਗੱਲ ਦੱਸ ਦੇ ਸਾਨੂੰ ਬਾਈ, ਇਹਨਾਂ ਟਰੈਕਟਰਾਂ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ ਭਰਾ?
ਪੁਰਾਣੇ ਟਰੈਕਟਰ ਕੱਟੇ ਜਾਣਗੇ ਜੀ ਵਾਜਬ ਰੇਟ ਤੇ,
ਤੇ ਜਿਹੜੇ ਤੇਰੇ ਕੋਲ ਉੱਚੇ ਮਾਲ ਟਰੈਕਟਰ ਹੈ ਉਹਨਾਂ ਤੇ ਲੋਨ ਹੋ ਜੂ ਬਾਈ?
ਉਹਨਾਂ ਤੇ ਲੋਨ ਵੀ ਹੋ ਜੂਗਾ।
ਸਿੰਗਲ ਪੰਪ ਵਾਲਾ, ਪਾਵਰ ਸਟੀਅਰਿੰਗ ਹਨਾ, ਬਾਡੀ ਲਾਈਨ ਦਾ ਬਹੁਤ ਚੰਗਾ, ਤੇਲ ਬ੍ਰੇਕ ਡਬਲ।
ਸਿੰਗਲ ਪੰਪ ਵਾਲਾ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਜੀ।
ਅੱਛਾ, ਡਿਸਟ੍ਰੀਬਿਊਟਰ ਵੀ ਡਬਲ ਲੱਗਿਆ ਹੋਇਆ, ਟਾਇਰ ਸੋਲਾਂ ਵਾਲੇ, ਸਪੀਡ ਟੂ ਹਨਾ, ਮਗਰਾੜ ਮਰੂੜ ਵੀ ਸੋਹਣੇ ਆ।
ਹਾਂਜੀ, ਡਿਸਟ੍ਰੀਬਿਊਟਰ ਵੀ ਡਬਲ ਲੱਗਿਆ। ਹਾਂਜੀ
ਆਹ ਦੇਖੋ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ ਟਰੈਕਟਰ ਹੈ, ਚੰਗਾ ਟਰੈਕਟਰ ਆ। ਜੂ ਲੱਗਿਆ ਹੋਇਆ, ਸਿਰਫ ਕਨੋਪੀ ਦੀ ਘਾਟ ਹੀ ਆ ਉੱਤੇ, ਡੈਕ ਤੇ ਕਨੋਪੀ ਤੁਸੀਂ ਲਵਾ ਲਿਓ ਭਰਾ ਹਨਾ।
ਹਾਂਜੀ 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 ਪੰਜ ਸੌ ਚਾਲੀ ਲੱਖ
ਪੰਜ ਸੌ ਚਾਲੀ ਚੱਕਰ ਵਾਲਾ ਸਟicker ਉਵੇਂ ਜਿਵੇਂ ਪਿਆ, ਸੋਹਣਾ ਟਰੈਕਟਰ ਹੈ। ਗੁਰਦੀਪ ਇਹਦਾ ਮੁੱਲ ਕੀ ਤੇ ਦੇਣਾ ਲਾਸਟ ਕਿੰਨੇ ਦਾ ਉਹ ਦੱਸੀ ਵੀਰੇ।
ਮੁੱਲ ਇਹਦਾ ਵੀਰੇ ਤਿੰਨ ਲੱਖ ਪਚਾਸੀ ਹਜ਼ਾਰ ਹੈ, ਤਿੰਨ ਲੱਖ ਤੇ ਸੱਤਰ ਹਜ਼ਾਰ ਆਪਾਂ ਦੇ ਦਿਆਂਗੇ।
ਹਾਂਜੀ ਠੀਕ ਹੈ ਬਾਈ ਜੀ,
ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹਦਾ ਮਾਨਦਾਨ ਸਪੈਸ਼ਲ ਹੋਊਗਾ ਜੀ।
ਸਪੈਸ਼ਲ ਹੋਊਗਾ। ਧੰਨਵਾਦ ਭਰਾ। ਅੱਗੇ ਬਾਈ ਕੋਲ ਹੈਗਾ ਦੋ ਹਜ਼ਾਰ ਵੀਹ ਮਾਡਲ ਸੱਤ ਸੌ ਪੰਜਾਹ ਸੋਨਾਲੀਕਾ, ਪੂਰਾ ਚੰਗਾ ਟਰੈਕਟਰ ਹੈ ਬਾਈ ਹਨਾ।
ਹਾਂਜੀ,
ਇਹ ਬਾਈ ਟੂ ਸਪੀਡ ਹੈ,
ਇਹ ਥ੍ਰੀ ਸਪੀਡ ਚੇਂਜਰ ਵਾਲਾ ਜੀ,
ਥ੍ਰੀ ਸਪੀਡ ਚੇਂਜਰ ਵਾਲਾ, ਸ਼ੈਟਲ ਗੇਅਰ ਕਹਿੰਦੇ ਜਿਹਨੂੰ, ਫੁੱਲ ਟੌਪ ਮਾਡਲ ਹੀ ਹੈ ਫੇਰ ਤਾਂ, ਕਨੋਪੀ ਕਨੋਪੀ ਲੱਗੀ ਹੋਈ ਹੈ, ਟੌਪ ਮਾਡਲ ਟਰੈਕਟਰ ਹੈ।
ਸ਼ਟਲ ਗੇਅਰ ਕਹਿ ਦਿੰਦੇ ਆ। ਹਾਂਜੀ ਹਾਂਜੀ ਹਾਂਜੀ, ਚਾਰੇ ਟਾਇਰ ਇਹਦੇ ਨਾਲ ਦੇ ਨੇ ਜੀ, ਪੰਜਾਬ ਨੰਬਰ ਪੀ ਵੀ ਤੇਰਾਂ ਸੌ ਦੋ ਦਾ।
ਪੰਜ ਲੱਖ ਰੁਪਏ ਦਾ ਟਰੈਕਟਰ ਤੇ ਗੁਰਦੀਪ ਇਹਦੇ ਲੋਨ ਵੀ ਹੋ ਜਾਊਗਾ।
ਹਾਂ, ਪੰਜ ਲੱਖ ਦਾ ਤਕਰੀਬਨ ਤਕਰੀਬਨ ਲੋਨ ਵੀ।
ਟਾਇਰ ਟੂਰ ਅੱਸੀ ਪੈਸੇ ਬਾਈ ਜੀ ਨਾਲ ਦੇ ਦੇ ਕੇ ਦੁਬਾਰਾ ਦੇ ਆ?
ਹਾਂਜੀ, ਚਾਰੇ ਨਾਲ ਦੇ ਜੀ।
ਨਾਲ ਦੇ। ਚੰਗਾ ਟਰੈਕਟਰ ਆ, ਪੰਜਾਬ ਨੰਬਰ ਪੀ ਵੀ ਤੇਰਾਂ ਦਾ, ਪੀ ਵੀ ਤੇਰਾਂ ਦਾ ਟਰੈਕਟਰ ਆ, ਪੀ ਵੀ ਤੇਰਾਂ ਨੰਬਰ ਤਾਂ ਹੁੰਦਾ ਹੀ ਚੰਗਾ।
ਹਾਂਜੀ ਹਾਂਜੀ,
ਸ਼ੈਟਲ ਗੇਅਰ ਆ ਗਿਆ ਮਿੱਤਰੋ,
ਬਾਰਾਂ ਸੌ ਘੰਟੇ ਚੱਲਿਆ ਹੋਇਆ ਜੀ ਸਾਰਾ ਇਹ।
ਫੁੱਲ ਟੌਪ ਮਾਡਲ, ਬਾਰਾਂ ਸੌ ਘੰਟੇ ਚੱਲਿਆ ਹੋਇਆ ਟਰੈਕਟਰ, ਜਮਾ ਨਵਾਂ ਟਰੈਕਟਰ, ਕੋਰਾ ਟਰੈਕਟਰ ਆ, ਬਾਡੀ ਲਾਈਨ ਦਾ ਵੀ ਹਨਾ। ਬਾਈ ਜੀ ਪੰਜ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੋ ਜਾਊਗਾ ਜੇ ਕਿਸੇ ਭਰਾ ਨੇ ਲੋਨ ਕਰਾ ਕੇ ਟਰੈਕਟਰ ਲੈਣਾ ਹੋਵੇ।
ਹਾਂਜੀ,
ਇਹਦਾ ਮੁੱਲ ਕੀ ਹੈ ਤੇ ਦੇਣਾ ਗੁਰਦੀਪ ਸਿੰਘ ਕਿੰਨੇ ਦਾ ਬਾਈ ਇਹ?
ਇਹਦਾ ਮੁੱਲ ਹੈਗਾ ਜੀ ਪੰਜ ਲੱਖ ਪੈਂਹਠ ਹਜ਼ਾਰ ਜੀ, ਪੰਜ ਲੱਖ ਪੰਤਾਲੀ ਹਜ਼ਾਰ ਦੇ ਵੀਰੇ ਦੇ ਦਿਆਂਗੇ ਆਪਾਂ ਇਹ।
ਠੀਕ ਹੈ ਜੀ, ਪੰਜ ਲੱਖ ਪੰਤਾਲੀ ਹਜ਼ਾਰ ਦਾ। ਸਿਰਫ ਤੁਹਾਡੇ ਕੋਲ ਪੰਜਾਹ ਹਜ਼ਾਰ ਰੁਪਇਆ ਹੋਣਾ ਚਾਹੀਦਾ ਵੀਰੋ, ਪੰਜ ਲੱਖ ਦਾ ਲੋਨ ਹੋ ਜਾਊਗਾ ਜੇ ਕਿਸੇ ਭਰਾ ਨੇ ਟਰੈਕਟਰ ਲੋਨ ਕਰਾ ਕੇ ਲੈਣਾ ਤਾਂ ਬਾਈ ਗੁਰਦੀਪ ਦਾ ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਤੁਹਾਨੂੰ ਪਹਿਲਾਂ ਵੀ ਬੋਲਤਾ ਸੀਗਾ, ਬਾਈ ਗੁਰਦੀਪ ਨਾਲ ਸਿੱਧਾ ਸੰਪਰਕ ਕਰ ਲਿਓ। ਟਰੈਕਟਰ ਦੇਖ ਲਓ ਚੰਗੀ ਤਰ੍ਹਾਂ, ਜੇ ਕਿਤੇ ਹੋਰ ਵੀ ਕੋਈ ਕਮੈਂਟ ਕਰ ਦਿਓ ਵੀ ਕਿ ਦੇਖਣਾ ਹੋਵੇ ਜਾਂ ਫੋਟੋਆਂ ਮੰਗਾਉਣੀਆਂ ਹੋਣ ਤਾਂ ਬਾਈ ਗੁਰਦੀਪ ਨਾਲ ਗੱਲ ਕਰ ਲਓ, ਤੁਹਾਨੂੰ ਫੋਟੋਆਂ ਵੀ ਭੇਜ ਦੂਗਾ ਟਰੈਕਟਰ ਦੀਆਂ ਹਨਾ।
ਹਾਂਜੀ ਹਾਂਜੀ,
ਪੂਰਾ ਚੰਗਾ ਟਰੈਕਟਰ ਹੈ। ਅੱਗੇ ਕਿਹੜਾ ਟਰੈਕਟਰ ਗੁਰਦੀਪ ਬਾਈ ਆਪਣਾ?
ਅਰਜਨ ਹੈ ਜੀ।
ਅਰਜਨ ਟਰੈਕਟਰ। ਅੱਗੇ ਬਾਈ ਕੋਲੇ ਅਰਜਨ ਹੈਗਾ, ਜਮਾ ਨਵਾਂ ਟਰੈਕਟਰ ਹੈ ਬਾਈ ਜੀ, ਪੰਜ ਸੌ ਪਚਵੰਜਾ। ਅਗਲੇ ਟਾਇਰ ਵੱਡੇ ਪਾਏ ਹੋਏ ਆ ਹੈ, ਨੌ ਸੌ ਸੋਲਾਂ ਵਾਲੇ ਐਮ ਆਰ ਐਫ ਦੇ।
ਹਾਂਜੀ ਹਾਂਜੀ ਐਮ ਉਹ ਵੀ ਐਮ ਆਰ ਐਫ ਦੇ ਨੇ ਜੀ ਇਹ।
ਪੂਰਾ ਚੰਗਾ ਟਰੈਕਟਰ ਤਾਂ ਐ ਖੜਾ।
ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈ ਜੀ ਇਹ।
ਹਾਂ,
ਮਗਰਲੇ ਟਾਇਰ ਸੀਐਟ ਦੇ ਬਿਲਕੁਲ ਨਵੇਂ ਨੇ।
ਕਨੋਪੀ ਕਨੋਪੀ ਤੇ ਵੀ ਲੱਗੀ ਹੋਈ ਹੈ,
ਹਾਂਜੀ ਹਾਂ, ਟਾਇਰਾਂ ਦਾ ਆਪਾਂ ਕਸਟਮਰ ਦੇ ਨਾਲ ਵੀ ਬਿੱਲ ਕਟਵਾ ਕੇ ਦੇ ਦਾਂਗੇ ਪੰਜ ਸਾਲ ਦੀ ਗਾਰੰਟੀ ਦੇ ਨਾਲ।
ਪੰਜ ਸਾਲ ਦੀ ਗਾਰੰਟੀ ਦੇ ਨਾਲ ਟਾਇਰਾਂ ਦਾ।
ਹਾਂਜੀ
ਵੈਰੀ ਗੁੱਡ। ਟਰੈਕਟਰ ਮਾੜੀ ਮੋਟੀ ਟੱਚਿੰਗ ਫਚਿੰਗ ਜ਼ਰੂਰ ਹੋਈ ਹੈਗੀ, ਜੇ ਕਹੀਏ ਵੀ ਸੋਹ ਪਾਉਣ ਜੋਗੇ ਵੀ ਜਮਾ ਨਹੀਂ ਹੋਇਆ, ਪਰ ਉਹ ਟਰੈਕਟਰ ਉਹ ਚੰਗਾ ਪੂਰਾ ਹਨਾ।
ਹਾਂਜੀ ਹਾਂਜੀ
ਠੀਕ ਹੈ ਵੀਰੇ, ਪੂਰਾ ਚੰਗਾ ਟਰੈਕਟਰ ਹੈਗਾ, ਪੰਜਾਬ ਨੰਬਰ ਹੈ, ਗਿਆਰਾਂ ਪਚਵੰਜਾ ਨੰਬਰ ਹੀ ਬੜਾ ਸੋਹਣਾ ਹੈ ਨਾ। ਵੀਹ ਵੀਹ ਗਿਆਰਾਂ ਦੋ ਇੱਕ ਆ ਗਏ ਵੀਹ ਬਾਈ ਬਾਈ ਗਿਆਰਾਂ ਪਚਵੰਜਾ।
ਗਿਆਰਾਂ ਪਚਵੰਜਾ, ਗਿਆਰਾਂ ਪਚਵੰਜਾ, ਪੰਜਾਬ ਨੰਬਰ, ਫਸਟ ਪਾਰਟੀ,
ਟਰੈਕਟਰ ਦਾ ਨੰਬਰ ਹੀ ਬਹੁਤ ਘੈਂਟ ਹੈ। ਮਗਰਾੜ ਮਰੂੜ ਬਹੁਤ ਸੋਹਣੇ ਪਏ ਆ ਟਰੈਕਟਰ ਦੇ, ਪੂਰਾ ਚੰਗਾ। ਪੰਜਾਬ ਨੰਬਰ ਫਸਟ ਪਾਰਟੀ ਦਾ, ਸਾਈਡ ਗੀਅਰ ਵਾਲਾ ਆ ਜਾਂਦਾ ਹੈ।
ਟਾਇਰ ਗੇਅਰ ਵਾਲਾ ਜੀ।
ਅਰਜਨ ਅਲਟਰਾ ਪੰਜ ਸੌ ਪਚਵੰਜਾ, ਸਤਵੰਜਾ ਐਚ ਪੀ ਵਾਲਾ ਏ।
ਇਹ ਹੈ ਵੀ ਸਤਵੰਜਾ ਐਚ ਪੀ ਵਾਲਾ ਜੀ। ਹਾਂਜੀ ਹਾਂਜੀ ਪੰਦਰਾਂ ਜੀ।
ਮਾਡਲ ਬਾਈ ਜੀ ਇਹ ਮਾਡਲ ਪੰਦਰਾਂ, ਰੇਟ ਇਹਦਾ ਰੱਖਿਆ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ।
ਹਾਂਜੀ ਹਾਂਜੀ
ਬਾਈ ਜੀ ਇਹ ਦੇਣਾ ਕਿੰਨੇ ਦਾ ਜੀ?
ਇਹ ਇਹ ਦੇ ਦਾਂਗੇ ਚਾਰ ਲੱਖ ਵੀਹ ਕੁ ਹਜ਼ਾਰ ਦਾ ਜੀ।
ਚਾਰ ਲੱਖ ਤੇ ਵੀਹ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ ਬਾਈ। ਟਰੈਕਟਰ ਪੂਰਾ ਚੰਗਾ ਹੈਗਾ, ਚੰਗੀ ਤਰ੍ਹਾਂ ਨਿਗਾਹ ਮਾਰ ਲਓ, ਹੁੱਕ ਹੱਕ ਦੀ, ਡਿਸਟ੍ਰੀਬਿਊਟਰ ਡਬਲ ਹੈਗਾ, ਪੂਰਾ ਸੋਹਣਾ ਟਰੈਕਟਰ ਹੈ, ਕਨੋਪੀ ਕਨੋਪੀ ਲੱਗੀ ਹੋਈ ਹੈ। ਇਹ ਤੇ ਪੰਦਰਾਂ ਮਾਡਲ ਤੇ ਮੇਰੇ ਹਿਸਾਬ ਨਾਲ ਸਾਢੇ ਤਿੰਨ ਲੱਖ ਦਾ ਬਾਈ ਲੋਨ ਵੀ ਹੋ ਜੂ।
ਸਾਢੇ ਤਿੰਨ ਲੱਖ ਦਾ ਲੋਨ ਵੀ ਹੋ ਜੂਗਾ ਜੀ।
ਹਾਂ, ਸਾਢੇ ਤਿੰਨ ਲੱਖ ਦਾ ਲੋਨ ਹੋ ਜਾਊਗਾ। ਪੁਰਾਣਾ ਟਰੈਕਟਰ ਵੀ ਜੋ ਕੋਈ ਮਰਜ਼ੀ ਵਿੱਚ ਕਟਾਉਣਾ ਹੋਵੇ ਵਿੱਚ ਕੱਟਿਆ ਜਾਊਗਾ।
ਹਾਂਜੀ ਹਾਂ, ਪੁਰਾਣਾ ਟਰੈਕਟਰ ਵਾਜਬ ਰੇਟ ਤੇ ਵਿੱਚ ਕੱਟਿਆ ਜਾਊਗਾ ਜੀ।
ਹਾਂ ਗੁਰਦੀਪ, ਆਪਣੇ ਕੋਲੇ ਇਹ ਟਰੈਕਟਰ ਕਿੰਨੇ ਦਾ ਦੇ ਦੋਗੇ ਲਾਸਟ? ਇਹ
ਬਸ ਚਾਰ ਲੱਖ ਪੰਦਰਾਂ ਹਜ਼ਾਰ ਜੈਸ ਨੋ ਹੋਊਗੀ ਇਹਦੀ।
ਵੀਹ ਹਜ਼ਾਰ ਹੀ ਘਟੇਗਾ, ਪੰਜ ਹਜ਼ਾਰ ਹੋਰ ਘੱਟ ਦੇਂਗੇ।
ਹਾਂਜੀ, ਚਲੋ ਤੁਹਾਡੀ ਮਰਜ਼ੀ ਦਾ ਵੀਡੀਓ ਦੇਖ ਲਓ ਕਰ ਆਪਾਂ।
ਠੀਕ ਹੈ ਭਰਾ। ਗੁਰਦੀਪ, ਹੋਰ ਟਰੈਕਟਰ ਆਪਣੇ ਕੋਲੇ ਕਿੰਨੇ ਖੜੇ ਕਰੇ ਬਾਈ?
ਇੱਕ ਅੱਠ ਸੌ ਅਠਾਰਾਂ ਮਾਡਲ ਜੀ ਆਪਣੇ ਕੋਲ, ਪੰਜਾਬ ਨੰਬਰ ਦਾ ਉਹ ਵੀ।
ਓਕੇ, ਹੋਰ?
ਹਾਂਜੀ, ਇੱਕ ਸੋਨਾਲੀਕਾ ਸੋਲਾਂ ਮਾਡਲ ਆ ਜੀ, ਇੱਕ ਛੱਤੀ ਵੀਹ ਗਿਆਰਾਂ ਮਾਡਲ ਆ ਜੀ।
ਓਕੇ ਓਕੇ, ਪਲੱਸ ਵਾਲਾ ਚੰਗਾ ਟਰੈਕਟਰ ਹੈ।
ਹਾਂਜੀ ਹਾਂ, ਪਲੱਸ ਵਾਲਾ ਜੀ, ਪੂਰਾ ਚੰਗਾ ਟਰੈਕਟਰ ਜੀ, ਤੇਰਾਂ ਸੌ ਘੰਟਾ ਓਰੀਜਨਲ ਚੱਲਿਆ ਹੋਇਆ ਸਾਰਾ ਜੀ।
ਅੱਛਾ, ਬਹੁਤ ਫੋਨ ਆਉਂਦੇ ਆ ਬਾਈ ਇਸ ਟਰੈਕਟਰ ਦੇ ਵੀ।
ਹਾਂਜੀ,
ਬਾਈ ਤੇਰਾ ਲਾਸਟ ਤੇ ਫੋਨ ਨੰਬਰ ਫੇਰ ਬੋਲ ਦੇ ਤੇ ਨਾਲੇ ਐਡਰੈਸ ਆਪਣਾ।
ਚੁਰਾਨਵੇਂ ਛੇ ਉਣੰਜਾ ਜੀ, ਜ਼ੀਰੋ ਉਨਤਾਲੀ ਛਪੰਜਾ ਜੀ।
ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਉਨਤਾਲੀ ਛਪੰਜਾ ਤੇ ਐਡਰੈਸ ਵੀ ਬੋਲ ਦੇ ਬਾਈ ਆਪਣਾ।
ਪਿੰਡ ਵੀਰੇ ਆਪਣਾ ਸੰਤਪੁਰਾ ਮੌੜ ਆ ਜੀ, ਤਪੇ ਤੋਂ ਸੱਤ ਕਿਲੋਮੀਟਰ ਹੈ, ਪੱਖੋਗੰਜ ਤੋਂ ਛੇ ਕਿਲੋਮੀਟਰ ਹੈ ਜੀ, ਬਰਨਾਲੇ ਜ਼ਿਲ੍ਹੇ ਚ ਹੈ ਜੀ।
ਠੀਕ ਹੈ ਜੀ। ਮੈਂ ਤਾਂ ਹੰਡਾਈ ਬੋਲਤਾ ਸੀ ਤੇਰਾ, ਮੈਂ ਤਾਂ ਹੰਡਾਈ ਬੋਲਤਾ ਸੀ ਤੇਰਾ।
ਹਾਂਜੀ, ਚਲੋ ਕੋਈ ਗੱਲ ਨਹੀਂ ਵੀਰੇ, ਮਿਸਟੇਕ ਹੋ ਗਈ ਤੁਹਾਡੇ ਤੋਂ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ,
ਕੋਈ ਵੀ ਬਾਈ ਕੋਲ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈਣੀ ਹੈ ਤਾਂ ਬਾਈ ਦੇ ਕਾਪੀ ਕਾਗਜ਼ਾਂ ਦੀ ਗਾਰੰਟੀ ਆਪਣੀ ਹੋਊਗੀ ਯਾਰ। ਆਪਾਂ ਮਾੜੇ ਬੰਦੇ ਦੀ ਕਦੇ ਵੀਡੀਓ ਬਣਾਉਂਦੇ ਨਹੀਂਗੇ, ਕੋਈ ਆਪਾਂ ਨੂੰ ਕੋਈ ਕਿਸੇ ਦਾ ਕੁਛ ਲੈਣਾ ਨਹੀਂਗਾ। ਆਪਾਂ ਇੱਕ ਆਪਦੇ ਸ਼ੌਂਕ ਦੇ ਤੌਰ ਤੇ ਆਪਦੇ ਜਿਹੜੇ ਭਰਾ ਮਾਰ ਕੇ ਬੰਦੇ ਆ ਇਨਸਾਨ, ਉਹਨਾਂ ਦੀ ਆਪਾਂ ਵੀਡੀਓ ਬਣਾਉਂਦੇ ਆ ਵੀਰੇ। ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ। ਜੇ ਕੋਈ ਟਰੈਕਟਰ ਸੰਬੰਧੀ ਜਾਣਕਾਰੀ ਲੈਣੀ ਹੈ ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਅਸੀਂ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਲਦੇ ਆ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਰੱਬ ਰਾਖਾ। ਓਕੇ ਬਾਈ ਜੀ, ਗੁਰਦੀਪ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਭਰਾ।
ਸਤਿ ਸ਼੍ਰੀ ਅਕਾਲ।